ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi ਚੈਨਲ ਦੇ ਉੱਪਰ। ਪੂਰੀਆਂ ਤਾਂ ਤੁਸੀਂ ਬਹੁਤ ਬਣਾਉਂਦੇ ਹੋਵੋਗੇ, ਪਰ ਇਸ ਤਰ੍ਹਾਂ ਕਦੇ ਨਹੀਂ ਬਣਾਈਆਂ ਹੋਣੀਆਂ ਤੇ ਆਲੂ ਵਾਲੀਆਂ ਪੂਰੀਆਂ ਨੇ, ਬਹੁਤ ਹੀ ਜ਼ਿਆਦਾ ਵਧੀਆ ਨੇ, ਕ੍ਰਿਸਪੀ ਨੇ। ਤੇ ਆਓ ਆਪਾਂ ਬਣਾਉਂਦੇ ਹਾਂ ਜੀ ਕਿਵੇਂ, ਕੀ ਕੀ ਲੈਣਾ ਆਪਾਂ ਇਹਦੇ ਲਈ। ਆਪਾਂ ਇੱਕ ਜਿਹੜੀ ਕੌਲੀ ਆ ਗਈ ਮਿਣ ਕੇ, ਉਹ ਸੂਜੀ ਦੀ ਲੈ ਲਈ ਤੇ ਇਹ ਬਰਾਬਰ ਹੀ, ਮਤਲਬ ਭਾਂਡਾ ਤੁਸੀਂ ਕੋਈ ਵੀ ਮਿਣ ਲੈਣਾ ਗਾ, ਉਹਨੂੰ ਬਰਾਬਰ ਰੱਖਣਾ ਆਪਾਂ ਜਿੰਨੀ ਜਿੰਨੀ ਮਾਤਰਾ ਤੁਸੀਂ। ਥੋੜ੍ਹੇ ਥੋੜ੍ਹੇ ਟਿਪਸ ਨੇ ਜਿਹੜੇ ਯਾਦ ਰੱਖਣੇ ਆ। ਤੇ ਫਿਰ ਇਹਦੇ ਵਿੱਚ ਆਪਾਂ ਗਰਮ ਗਰਮ ਪਾਣੀ ਪਾ ਦੇਣਾ। ਅੱਧੀ ਕੌਲੀ ਜਿਹੜੀ ਆ, ਅੱਧੀ ਕੌਲੀ ਤੋਂ ਵੀ ਘੱਟ ਹੀ ਲੱਗੂ, ਅੱਧੀ ਕੌਲੀ ਜਾਣੀ ਪਾਣੀ ਦੀ ਗਰਮ ਕਰ ਲਓ ਤੇ ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ। ਬਹੁਤ ਥੋੜ੍ਹੇ ਜਿਹੇ ਪਾਣੀ ਨਾਲ ਹੀ ਇਹਨੇ ਗੁੰਨਿਆ ਜਾਣਾ। ਥੋੜ੍ਹਾ ਜਿਹਾ ਪਾਣੀ ਗਰਮ ਆ, ਉਸ ਤੋਂ ਬਾਅਦ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਟੇ ਨੂੰ ਗੁੰਨ ਲੈਣਾ ਸੂਜੀ ਨੂੰ ਗਰਮ ਗਰਮ ਪਾਣੀ ਦੇ ਨਾਲ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਤੇਜ਼ ਉਬਲਦਾ ਉਬਲਦਾ ਹੋਣਾ ਚਾਹੀਦਾ, ਜਿਹਦੇ ਨਾਲ ਕੀ ਆ, ਜਿਹੜੀ ਸੂਜੀ ਆ ਗਈ ਉਹ ਬਹੁਤ ਵਧੀਆ ਮਿਕਸ ਹੋ ਜੂ, ਜਾਣੀ ਪੂਰੀ ਵਧੀਆ ਗੁੰਨੀ ਜਾਊਗੀ। ਜੇ ਆਪਾਂ ਠੰਡਾ ਪਾਣੀ ਲਵਾਂਗੇ ਫਿਰ ਉਹਦੇ ਨਾਲ ਇਹ ਸੂਜੀ ਜਿਹੜੀ ਇਕੱਠੀ ਨਹੀਂ ਹੁੰਦੀ। ਤੇ ਹੁਣ ਆਪਾਂ ਇਹਨੂੰ ਇੱਦਾਂ ਚੰਗੀ ਤਰ੍ਹਾਂ ਮਸਲ ਕੇ ਹੱਥ ਦੇ ਨਾਲ, ਉਦੋਂ ਬਾਅਦ ਆਪਾਂ ਇਹਨੂੰ ਆਟੇ ਨੂੰ ਤਿਆਰ ਕਰਕੇ ਰੱਖ ਲਾਂਗੇ ਪੰਜ ਸੱਤ ਮਿੰਟ। ਗਰਮ ਪਾਣੀ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਹੱਥ ਤੋਂ ਬਚਾਇਆ ਸੀ ਵੀ ਗਰਮ ਸੀਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਰੱਖ ਲਾਂਗੇ ਆਟਾ ਗੁੰਨ ਕੇ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਉੱਧਰ ਮੈਂ ਦੂਜੇ ਪਾਸੇ ਆਲੂ ਉਬਲਵੇਂ ਰੱਖੇ ਹੋਏ ਸੀਗੇ ਤੇ ਆਪਾਂ ਆਲੂ ਲੈ ਲੈਣੇ, ਦੋ ਆਲੂ ਲੈ ਲੈਣੇ ਹੈਗੇ। ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ ਢੱਕ ਕੇ ਪੰਜ ਸੱਤ ਮਿੰਟ ਦੇ ਲਈ। ਹੁਣ ਆਪਣੇ ਆਲੂ ਆ ਜਿਹੜੇ ਉਹ ਉਬਾਲੇ ਹੋਏ, ਉਹ ਠੰਡੇ ਹੋ ਗਏ, ਉਹ ਆਪਾਂ ਛਿੱਲ ਲੈਣੇ ਆ। ਤੇ ਮੈਂ ਉਹ ਆਲੂਆਂ ਨੂੰ ਛਿੱਲ ਲਿਆ ਜੀ। ਛਿੱਲਣ ਤੋਂ ਬਾਅਦ ਆਪਾਂ ਇਹਨੂੰ ਕੱਦੂਕਸ ਕਰਨਾ। ਕੱਦੂਕਸ ਤਾਂ ਕਰਨਾ ਗਾ ਆਪਾਂ, ਜਿਹੜਾ ਕਿ ਹੱਥ ਨਾਲ ਮੈਸ਼ ਨਹੀਂ ਕਰਨੇ, ਕੱਦੂਕਸ ਕਰਨੇ ਆ, ਕਿਉਂਕਿ ਜਦੋਂ ਆਪਾਂ ਹੱਥ ਨਾਲ ਤੋੜਾਂਗੇ ਤਾਂ ਉਹਦੇ ਨਾਲ ਕੀ ਹੋਊਗਾ, ਉਹਦੇ ਵਿੱਚ ਟੁਕੜੇ ਜਿਹੇ ਰਹਿ ਜਾਣਗੇ ਜਿਹੜੇ ਆਪਣੇ ਕੋਲੇ ਮਤਲਬ ਵਧੀਆ ਨਹੀਂ, ਮੋਟੇ ਮੋਟੇ ਟੁਕੜੇ ਉਹਦੇ ਵਿੱਚ ਵੇਲਣ ਟਾਈਮ ਆਉਣਗੇ। ਇਸ ਕਰਕੇ ਆਪਾਂ ਪਹਿਲਾਂ ਇਹਨਾਂ ਨੂੰ ਕੱਦੂਕਸ ਕਰ ਲੈਣਾ ਗਾ ਤੇ ਇਹਦੇ ਵਿੱਚ ਆਪਾਂ ਬਾਕੀ ਬੇਸਿਕ ਮਸਾਲੇ ਪਾ ਲੈਣੇ ਨੇਗੇ। ਹੁਣ ਆਪਾਂ ਦੋ ਆਲੂਆਂ ਨੂੰ ਇੱਕ ਕੌਲੀ ਕਟੋਰੀ ਜਿਹੜੀ ਸੀ, ਕਟੋਰੀ ਜਾਣੀ ਇੱਕ ਕੌਲੀ ਆਪਣੇ ਕੋਲੇ ਸੂਜੀ ਦੀ ਸੀਗੀ, ਤੇ ਆਪਾਂ ਦੋ ਆਲੂ ਇੱਕ ਮੀਡੀਅਮ ਸਾਈਜ਼ ਦੇ ਆਲੂ ਦੋ ਪਾਉਣੇ ਆ ਇਹਦੇ ਵਿੱਚ। ਤੇ ਦੋਨੇ ਜਿਹੜੇ ਆਲੂ ਨੇ ਉਹ ਮੈਂ ਕੱਦੂਕਸ ਕਰ ਲਏ। ਤੇ ਇਹ ਇਹ ਜਿਹੜਾ ਜਿਹੜਾ ਕੋਈ ਥੋੜ੍ਹਾ ਬਹੁਤਾ ਟੁਕੜਾ ਰਹਿੰਦਾ ਵੀ ਆ ਤਾਂ ਆਪਾਂ ਉਹਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਕੱਦੂਕਸ ਦੇ ਉੱਪਰ ਮਸਲ ਲੈਣਾ ਗਾ। ਜਿਹੜੇ ਕੱਦੂਕਸ ਕਰਨਾ ਉਹ ਆਪਾਂ ਜ਼ਿਆਦਾ ਮੋਟੇ ਵਾਲੇ ਪਾਸੇ ਨਾਲ ਵੀ ਨਹੀਂ ਕਰਨਾ ਤੇ ਜ਼ਿਆਦਾ ਆਪਾਂ ਬਰੀਕ ਵੱਲ ਵੀ ਨਹੀਂ ਕਰਨਾ। ਆਪਾਂ ਉਹਨੂੰ ਮੀਡੀਅਮ ਜਿਹੇ ਸਾਈਜ਼ ਦੇ ਵਿੱਚ ਕਰਨਾ ਗਾ, ਤਾਂ ਜੋ ਉਹਦੇ ਸਾਰੇ ਜਿਹੜੇ ਟੁਕੜੇ ਨੇ ਉਹ ਮਤਲਬ ਫੇਹੇ ਜਾਣ ਵਿੱਚੋਂ। ਤੇ ਹੁਣ ਆਪਾਂ ਕੀ ਕਰ ਲਾਂਗੇ ਜੀ, ਇਹਦੇ ਵਿੱਚ ਪਾ ਲਾਂਗੇ ਥੋੜ੍ਹਾ ਜਿਹਾ ਲੂਣ ਤੇ ਇਹਨੂੰ ਥੋੜ੍ਹਾ ਜਿਹਾ ਪਾ ਲਾਂਗੇ ਜੀ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ, ਲਾਲ ਮਿਰਚਾਂ ਦਾ ਪਾਊਡਰ, ਜਿੰਨੇ ਵੀ ਬੇਸਿਕ ਮਸਾਲੇ ਤੁਸੀਂ ਪਾਉਣਾ ਚਾਹੁੰਦੇ ਹੋ ਉਸ ਮੁਤਾਬਕ ਪਾਇਓ, ਕਿਉਂਕਿ ਮੈਂ ਬੱਚਿਆਂ ਦੇ ਮੁਤਾਬਕ ਪਾਇਆ, ਬੱਚੇ ਛੋਟੇ ਨੇ ਇਸ ਕਰਕੇ ਮਿਰਚ ਘੱਟ ਖਾਂਦੇ ਨੇ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅੱਧੇ ਕੁ ਚਮਚੇ ਤੋਂ ਵੀ ਘੱਟ, ਚੌਥਾ ਹਿੱਸਾ ਆਪਾਂ ਨੇ ਹਲਦੀ ਦਾ ਪਾਉਣਾ ਗਾ।
ਤੇ ਥੋੜ੍ਹੇ ਜਿਹੇ ਜੇ ਤੁਹਾਡੇ ਕੋਲ ਹਰਾ ਧਨੀਆ, ਹਰਾ ਧਨੀਆ ਪਾ ਲਓ। ਜੇ ਤੁਸੀਂ ਹਰਾ ਧਨੀਆ ਨਹੀਂ ਹੈਗਾ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਮੈਂ ਇੱਥੇ ਸੁੱਕਾ ਸੁਕਾ ਕੇ ਰੱਖਿਆ ਮੇਥੀ ਸੀ, ਉਹ ਪਾ ਲਈ। ਅਤੇ ਜਿਵੇਂ ਆਪਣੇ ਕੋਲੇ ਸਰਦੀਆਂ ਦੇ ਵਿੱਚ ਆਪਾਂ ਸੁਕਾ ਲੈਂਦੇ ਆਂਗੇ, ਕਸੂਰੀ ਮੇਥੀ ਸੀ ਥੋੜ੍ਹੀ ਜਿਹੀ, ਉਹ ਪਾ ਲੈਣੀ ਆ। ਅਤੇ ਇਹ ਤੁਹਾਡੇ ਕੋਲੇ ਆਪਸ਼ਨਲ ਨੇ, ਜੇ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਪਾ ਲਓ। ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਗਾ। ਇਹਨੂੰ ਆਪਾਂ ਨੇ ਸਾਰੇ ਜਿੰਨਾ ਵੀ ਆਪਾਂ ਸਮਾਨ ਤਿਆਰ ਕੀਤਾ ਆਲੂਆਂ ਦੇ ਵਿੱਚ ਇਹਨੂੰ ਮਿਕਸ ਕਰ ਲੈਣਾ ਗਾ। ਅਤੇ ਮਿਕਸ ਕਰਨ ਤੋਂ ਬਾਅਦ ਆਪਾਂ ਫਿਰ ਇਹਨੂੰ ਕੀ ਕਰਨਾ ਜੀ, ਤੁਸੀਂ ਜਿਹੜੀ ਜਿਹੜੀ ਸੂਜੀ ਆਪਾਂ ਬਣਾ ਕੇ ਰੱਖੀ, ਆਟਾ ਗੁੰਨ ਕੇ ਰੱਖਿਆ, ਉਸ ਸੂਜੀ ਨੂੰ ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ, ਇਹਦਾ ਆਟਾ ਗੁੰਨਣਾ। ਅਤੇ ਆਪਾਂ ਇਸੇ ਦਾ ਆਟਾ ਜਿਹੜਾ ਹੈਗਾ ਸੂਜੀ ਦਾ ਇਹਦੇ ਵਿੱਚ ਗੁੰਨਣਾ ਗਾ। ਹੁਣ ਇਸ ਤਰ੍ਹਾਂ ਕਰਕੇ ਮੈਂ ਜਿਹੜੇ ਆਲੂ ਆ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਲਏ। ਅਤੇ ਹੁਣ ਆਪਾਂ ਲਵਾਂਗੇ ਸੂਜੀ, ਅਤੇ ਸੂਜੀ ਦਾ ਜਿਹੜਾ ਹੈਗਾ ਉਹਨੂੰ ਲੈ ਲੈਣਾ ਗਾ। ਸੂ ਆਪਣੇ ਕੋਲ ਉੱਧਰ ਵੀ ਪੰਜ ਸੱਤ ਮਿੰਟ ਦੇ ਲਈ ਉਹ ਆਟਾ ਜਿਹੜਾ ਸੀ ਟਿਕ ਗਿਆ, ਅਤੇ ਹੁਣ ਆਪਾਂ ਸਾਰਾ ਇਹਦੇ ਵਿੱਚ ਪਾ ਲਾਂਗੇ ਅਤੇ ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਜਦੋਂ ਅਸੀਂ ਇਹਨੂੰ, ਜਿਹੜੇ ਆਲੂ ਨੇ ਨਾ, ਉਹ ਤੁਸੀਂ ਥੋੜ੍ਹਾ ਜਿਹਾ ਟਾਈਮ ਜੇ ਜਾਂ ਤਾਂ ਫਰਿੱਜ ਦੇ ਵਿੱਚ ਰੱਖ ਦਿਆ ਕਰੋ ਉਬਾਲ ਕੇ, ਜਾਂ ਉਹਨਾਂ ਨੂੰ ਤੁਸੀਂ ਪੱਖੇ ਥੱਲੇ ਰੱਖ ਦਿਆ ਕਰੋ ਬਿਨਾਂ ਛਿੱਲੇ, ਨਹੀਂ ਤਾਂ ਉਹ ਪਾਣੀ ਛੱਡ ਜਾਂਦੇ ਆ, ਉਹਨਾਂ ਵਿੱਚੋਂ ਪਾਣੀ ਨਿਕਲਣ ਲੱਗ ਜਾਂਦਾ। ਅਤੇ ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਅਤੇ ਫਿਰ ਇਹਦੇ ਵਿੱਚ ਦੇਖੋ, ਕਿਉਂਕਿ ਜਦੋਂ ਅਸੀਂ ਮਿਕਸ ਕਰਾਂਗੇ ਨਾ, ਇਹਨੇ ਬਹੁਤ ਪਤਲਾ ਹੋ ਜਾਣਾ ਅਤੇ ਸੂਜੀ ਦੇ ਜਿਹੜੇ ਆਟੇ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਨਾ, ਇੱਕ ਕਟੋਰੀ ਜਿਹੜੀ ਆਪਾਂ ਕੌਲੀ ਲਈ ਸੀਗੀ ਸੂਜੀ ਦੀ, ਉਹੀ ਕੌਲੀ ਆਪਾਂ ਇਹਦੇ ਵਿੱਚ ਆਟੇ ਦੀ ਪਾ ਲੈਣੀ ਆ। ਅਤੇ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਜੇ ਤੁਹਾਨੂੰ ਲੱਗਦਾ ਗਾ ਫੈਮਿਲੀ ਦੇ ਮੁਤਾਬਕ ਘੱਟ ਵੱਧ ਕਰ ਸਕਦੇ ਹੋ। ਅਤੇ ਮੈਂ ਇਹਦੇ ਵਿੱਚ ਓਨੀ ਹੋਈ ਉਹ ਮਿਲਾ ਲੈਣੀ ਆ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਗੁੰਨ ਲੈਣਾ। ਥੋੜ੍ਹਾ ਜਿਹਾ ਉਸ ਇਹਦੇ ਵਿੱਚ ਤੇਲ ਪਾ ਲੈਣਾ, ਜੇ ਤੁਹਾਨੂੰ ਪਾਣੀ ਦੀ ਜ਼ਰੂਰਤ ਲੱਗਦੀ ਹੈ ਤਾਂ ਪਾ ਲਓ, ਨਹੀਂ ਤਾਂ ਪਾਣੀ ਦੀ ਜ਼ਰੂਰਤ ਪੈਣੀ ਨਹੀਂ, ਕਿਉਂਕਿ ਬਿਨਾਂ ਪਾਣੀ ਤੋਂ ਹੀ ਇਹਨੇ ਸਾਡੇ ਕੋਲੇ ਵਧੀਆ ਬਣ ਕੇ ਤਿਆਰ ਹੋ ਜਾਣਾ ਆਟੇ ਨੇ, ਜਿਵੇਂ ਆਪਾਂ ਰੋਟੀ ਬਣਾਉਂਦੇ ਹਾਂ ਇਸ ਹਿਸਾਬ ਦੇ ਨਾਲ।
ਹੁਣ ਆਪਣੇ ਕੋਲੇ ਆਟਾ ਬਣ ਕੇ ਰੈਡੀ ਆ ਅਤੇ ਥੋੜ੍ਹਾ ਜਿਹਾ ਆਪਾਂ ਘਿਓ ਜਾਂ ਤੇਲ ਇਹਦੇ ਉੱਪਰ ਲਾ ਦਾਂਗੇ ਤਾਂ ਜੋ ਇਹ ਸੁੱਕੇ ਜੇ ਨਾ, ਅਤੇ ਆਪਾਂ ਲਾ ਕੇ ਇਹਨੂੰ ਮਸਲ ਕੇ ਚੰਗੀ ਤਰ੍ਹਾਂ ਰੱਖ ਦਿਆਂਗੇ। ਦੋ ਚਾਰ ਮਿੰਟ ਆਪਾਂ ਇਹਨੂੰ ਟਿਕਾਵਾਂਗੇ। ਜੇਕਰ ਤੁਸੀਂ ਜਲਦੀ ਆ ਥੋੜ੍ਹੀ ਜਿਹੀ ਤਾਂ ਇਹਨੂੰ ਨਾਲ ਦੀ ਨਾਲ ਵੀ ਤੁਸੀਂ ਜਿਹੜੀਆਂ ਪੂਰੀਆਂ ਇਹਦੀਆਂ ਬਣਾ ਸਕਦੇ ਹੋ। ਅਤੇ ਮੈਂ ਤੁਹਾਨੂੰ ਦਿਖਾ ਦਿਆਂ ਜੀ, ਇੱਦਾਂ ਥੋੜ੍ਹਾ ਜਿਹਾ ਇਹਨੇ ਮਤਲਬ ਇਹਨੂੰ ਸੋਫਟ ਹੋ ਜਾਣਾ ਜਦੋਂ ਆਪਾਂ ਇਹਦੇ 'ਤੇ ਤੇਲ ਜਾਂ ਘਿਓ ਲਾ ਦਾਂਗੇ। ਹੁਣ ਆਪਾਂ ਪੂਰੀਆਂ ਬਣਾਉਣ ਲੱਗਦੇ ਹਾਂ ਜੀ। ਅਤੇ ਪੂਰੀਆਂ ਆਪਾਂ ਛੋਟੇ ਛੋਟੇ ਪੇੜੇ ਲੈ ਲੈਣੇ ਆ ਅਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਛੋਟੀਆਂ ਛੋਟੀਆਂ ਮੀਡੀਅਮ ਜਿਹੇ ਸਾਈਜ਼ ਦੀਆਂ ਪੂਰੀਆਂ ਵੇਲ ਲੈਣੀਆਂ। ਇਹ ਤੁਸੀਂ ਬੱਚਿਆਂ ਨੂੰ ਲੰਚ ਬਾਕਸ ਵਿੱਚ ਵੀ ਪਾ ਸਕਦੇ ਹੋ, ਹਸਬੈਂਡ ਨੂੰ ਲੰਚ ਬਾਕਸ 'ਚ ਪਾ ਸਕਦੇ ਹੋ। ਤਾਂ ਤੁਸੀਂ ਇਸ ਤਰ੍ਹਾਂ ਕਰਕੇ ਆਪਾਂ ਨੇ ਇਹਨੂੰ ਇੱਕ ਤੇਲ ਗਰਮ ਕਰ ਲੈਣਾ। ਉਸ ਤੋਂ ਬਾਅਦ ਜਿਹੜਾ ਕੜਾਹੀ ਦੇ ਵਿੱਚ ਤੇਲ ਆ ਤਾਂ ਅੱਗ, ਜਿਹੜਾ ਅੱਗ ਦਾ ਫਲੇਮ ਆ ਉਹਨੂੰ ਘੱਟ ਕਰ ਲੈਣਾ ਗਾ, ਮੀਡੀਅਮ ਕਰ ਲੈਣਾ, ਪਹਿਲਾਂ ਜ਼ਿਆਦਾ ਤੇ ਤੇਜ਼ ਕਰ ਲੈਣਾ। ਅਤੇ ਜਿਹੜੀਆਂ ਪੂਰੀਆਂ, ਹਰ ਇੱਕ ਪੂਰੀ ਆ ਜਿਹੜੀ ਤੁਹਾਡੀ ਫੁੱਲ ਕੇ ਉਤਰੂਗੀ ਅਤੇ ਬਹੁਤ ਹੀ ਕ੍ਰਿਸਪੀ ਹੋਊਗੀ ਅਤੇ ਤੇਲ ਵੀ ਬਹੁਤ ਘੱਟ ਖਾਊ ਅਤੇ ਬੜੀਆਂ ਕਰਾਰੀਆਂ ਬਣਨਗੀਆਂ।
ਕਿਉਂਕਿ ਆਪਾਂ ਇਹਦੇ ਵਿੱਚ ਸੂਜੀ ਪਾ ਪਾਉਣ ਕਰਕੇ ਇਹ ਤੇਲ ਨੂੰ ਬਹੁਤ ਘੱਟ ਅਬਜ਼ਰਵ ਕਰਦੀ ਆ। ਜਿਹੜੀ ਸੂਜੀ ਹੁੰਦੀ ਆ, ਉਹ ਉਹਦੀ ਜਿਹੜੀ ਉੱਪਰਲੀ ਪਰਤ ਹੁੰਦੀ ਆ, ਉਹ ਕ੍ਰਿਸਪੀ ਹੋ ਜਾਂਦੀ ਹੈ। ਇਸ ਕਰਕੇ ਜਿਹੜੀ ਸਾਡੇ ਕੋਲੇ ਜਿਹੜੀਆਂ ਪੂੜੀਆਂ ਨੇ, ਉਹ ਬਣ ਕੇ ਤਿਆਰ ਹੋ ਗਈਆਂ ਜੀ। ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ ਇੱਕ ਵਾਰੀ, ਨਾਲੇ ਆਲੂਆਂ ਦਾ ਟੇਸਟ ਆਊਗਾ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦਾ। ਮੈਨੂੰ ਉਮੀਦ ਆ ਵੀ ਤੁਸੀਂ ਵੀ ਇਸ ਤਰ੍ਹਾਂ ਇੱਕ ਬਣਾ ਕੇ ਦੇਖੋਗੇ, ਕਿਉਂਕਿ ਇਹ ਬਹੁਤ ਸੌਖੀਆਂ ਹੁੰਦੀਆਂ ਨੇ।